ਇੱਕ ਅਮਰੀਕੀ ਰਿਪੋਰਟ ਹੈ, ਉਸ ਅਮਰੀਕੀ ਰਿਪੋਰਟ ਦੇ ਵਿੱਚ ਕਈ ਤਰ੍ਹਾਂ ਦੇ ਦਾਅਵੇ ਕੀਤੇ ਗਏ ਨੇ। ਇੱਕ ਤਾਂ ਇਹ ਦਾਅਵਾ ਕਹਿੰਦੇ ਜੀ ਆਪਰੇਸ਼ਨ ਸਿੰਦੂਰ ਦੇ ਵਿੱਚ ਪਾਕਿਸਤਾਨ ਨੇ ਹਿੰਦੁਸਤਾਨ ਨੂੰ ਹਰਾਇਆ ਜੀ।
ਇਹ ਨਾ ਬੀਬੀਸੀ ਨੇ ਵੀ ਰਿਪੋਰਟ ਛਾਪੀ ਹੈ ਜੀ, ਇਹ ਹੋਰ ਕਈ ਅਖਬਾਰਾਂ ਨੇ ਛਾਪਤੀ ਹੈ।
ਹੂੰ
ਤਹਿਲਕਾ ਮੱਚਿਆ ਪਿਆ ਇੰਟਰਨੈਸ਼ਨਲ ਪੱਧਰ ਤੇ ਇਸ ਰਿਪੋਰਟ ਦਾ। ਇਹ ਅਸਲ ਵਿੱਚ U S China Economic and Security Review Commission ਹੈ ਜਿਹਦੀ ਰਿਪੋਰਟ ਆ ਇਹ।
ਹੂੰ
ਸੱਤ ਸੌ ਨੱਬੇ ਕੁ ਪੇਜ ਦੀ, ਮੇਰੇ ਅੱਠ ਸੌ ਪੇਜ ਦੀ ਰਿਪੋਰਟ ਆ ਇਹ। ਇਸ ਰਿਪੋਰਟ ਦੇ ਅਜੇ ਕੁਝ ਕੁ ਪੰਨੇ ਫਰੋਲੇ ਆ, ਜਿਹਦੇ ਵਿੱਚ ਕਿ ਇਹ ਸਾਹਮਣੇ ਆ ਗਿਆ ਕਿ ਇਹਨੇ ਕਹਿ ਤਾ ਕਿ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ ਗਿਆ ਸੀਗਾ, ਉਸ ਦੇ ਵਿੱਚ ਪਾਕਿਸਤਾਨ ਨੇ ਭਾਰਤ ਨੂੰ ਹਰਾਤਾ, ਹਾਰ ਗਿਆ ਭਾਰਤ ਕਹਿੰਦੇ ਇੱਥੇ। ਇਹ ਰਿਪੋਰਟ ਕਹਿੰਦੀ ਆ ਅਮਰੀਕਾ ਵਾਲੇ ਸੰਸਥਾ ਦੀ। ਇਹ ਸੰਸਥਾ ਬਣਾਈ ਸੀ ਅਮਰੀਕਾ ਨੇ ਚੀਨ ਦੇ ਸੁਰੱਖਿਆ ਸਿਸਟਮ ਵੈਪਨ ਨੂੰ, ਹਥਿਆਰਾਂ ਨੂੰ ਪਰਖਣ ਵਾਸਤੇ। ਚੀਨ ਕਾਫੀ ਉੱਪਰ ਅੱਗੇ ਵਧ ਰਿਹਾ ਨਾ, ਭਾਵੇਂ ਕਿ ਚੀਨ ਨੇ ਇਸ ਗੱਲ ਨੂੰ ਡਿਨਾਈ ਕੀਤਾ। ਉਹ ਕਹਿੰਦੇ ਵੀ ਸਾਨੂੰ ਤੁਸੀਂ ਬਦਨਾਮ ਕਰੋ। ਉਹ ਕਹਿੰਦੇ ਵੀ ਜਿਹੜੀ ਚੀਨ ਦੇ ਹਥਿਆਰ ਵਰਤੇ ਨੇ ਪਾਕਿਸਤਾਨ ਨੇ, ਚੀਨ ਦੇ ਹਥਿਆਰ ਵਰਤ ਕੇ ਪਾਕਿਸਤਾਨ ਨੇ ਭਾਰਤ ਦੇ ਉੱਪਰ ਇਸ ਤਰੀਕੇ ਨਾਲ ਉਹਦੇ ਇਵਰ ਕਿ ਰਾਫੇਲ ਵਰਗਾ ਜਹਾਜ਼ ਗੇਰਤਾ ਕਹਿੰਦੇ, ਰਾਫੇਲ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਉਹ ਤਾਂ ਇਹ ਵੀ ਕਹਿੰਦੇ ਆ ਕਿ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ, ਛੱਬੀ ਮਾਰੇ ਗਏ ਸਾਡੇ ਭਾਰਤੀ, ਉਹ ਵੀ ਕਹਿੰਦੇ ਅੱਤਵਾਦੀ ਹਮਲਾ ਨਹੀਂ ਸੀਗਾ, ਉਹ ਵੀ ਇੱਕ ਨਸਲੀ ਹਮਲਾ ਸੀਗਾ, ਇੱਕ ਵਿਦਰੋਹੀ ਹਮਲਾ ਸੀਗਾ, ਵਿਦਰੋਹੀ ਹਮਲਾ ਸੀ ਕਹਿੰਦੇ ਉਹ ਵੀ। ਇੱਕ ਬੜੀ ਖਤਰਨਾਕ ਰਿਪੋਰਟ ਆ ਜੀ ਇਹ ਭਾਰਤ ਦੇ ਵਿਰੁੱਧ, ਬੜੀ ਵੱਡੀ। ਪਰ ਚੀਨ ਕਹਿੰਦਾ ਮੇਰੇ ਵਿਰੁੱਧ ਆ ਇਹ, ਉਹ ਕਹਿੰਦਾ ਮੈਨੂੰ ਬਦਨਾਮ ਕੀਤਾ ਜਾ ਰਿਹਾ ਦੁਨੀਆ ਵਿੱਚ, ਇਹ ਨੈਰੇਟਿਵ ਸਿਰਜ ਰਹੇ ਹੋ ਤੁਸੀਂ ਕਿ ਚੀਨ ਜਿਹੜਾ ਹਥਿਆਰ ਬਣਾ ਕੇ ਲੋਕਾਂ ਨੂੰ ਡਰਾ ਰਿਹਾ, ਦੁਨੀਆ ਨੂੰ ਡਰਾ ਰਿਹਾ।
ਹੂੰ
ਕਹਿੰਦਾ ਨਹੀਂ, ਪਰ ਇਹ ਗੱਲ ਚੀਨ ਬਿਲਕੁਲ ਪ੍ਰਚਾਰ ਰਿਹਾ ਕਿ ਮੇਰੇ ਹਥਿਆਰਾਂ ਦੇ ਨਾਲ ਪਾਕਿਸਤਾਨ ਜਿੱਤਿਆ ਭਾਰਤ ਨਾਲੋਂ। ਜੇ ਮੈਂ ਆਪਣੇ ਹਥਿਆਰ ਦਿੱਤੇ ਆ ਪਾਕਿਸਤਾਨ ਨੂੰ ਤਾਂ ਭਾਰਤ ਜਿੱਤੇ, ਭਾਰਤ ਹਾਰ ਗਿਆ। ਇਹ ਪ੍ਰਚਾਰ ਰਿਹਾ ਚੀਨ, ਇਹ ਜ਼ਰੂਰ ਪ੍ਰਚਾਰ ਰਿਹਾ, ਜਿਸ ਕਰਕੇ ਉਹਦਾ ਇੰਡੋਨੇਸ਼ੀਆ ਦੇ ਨਾਲ ਇੱਕ ਸਮਝੌਤਾ ਹੋਇਆ ਪਝੱਤਰ ਹਜ਼ਾਰ ਕਰੋੜ ਰੁਪਏ ਦਾ।
ਹੂੰ
ਉਹਨੇ ਵੈਪਨ ਲੈਣੇ ਆ, ਹਥਿਆਰ ਲੈਣੇ ਆ ਚੀਨ ਤੋਂ ਇੰਡੋਨੇਸ਼ੀਆ ਨੇ। ਉਸ ਗੱਲ ਨੂੰ ਲੈ ਕੇ ਇਸ ਤਰ੍ਹਾਂ ਉਹ ਦੁਨੀਆ ਵਿੱਚ ਆਪਣੇ ਹਥਿਆਰ ਵੇਚਣਾ ਚਾਹੁੰਦਾ ਚੀਨ। ਇਹ ਗੱਲ ਪ੍ਰਚਾਰ ਕੇ ਵੀ ਮੈਂ ਪਾਕਿਸਤਾਨ ਨੂੰ ਮਦਦ ਕੀਤੀ ਸੀ ਤਾਂ ਕਰਕੇ ਐਡਾ ਵੱਡਾ ਮੁਲਕ ਹੈ ਭਾਰਤ ਹਰਾਤਾ। ਹੁਣ ਜੈਰਾਮ ਰਮੇਸ਼ ਨੇ
ਹਾਰ ਗਿਆ ਵੈਸੇ, ਹਾਰ ਗਿਆ ਵੈਸੇ
ਇਹ ਰਿਪੋਰਟ ਕਹਿੰਦੀ ਹੈ,
ਜੀ।
ਔਰ ਕਹਿੰਦਾ ਰਾਫੇਲ ਵਰਗੇ ਜਹਾਜ਼ ਗੇਰ ਤੇ।
ਹੂੰ
ਜਿਹੜੀ ਰਿਪੋਰਟ ਕਹਿੰਦੀ ਹੈ, ਰਿਪੋਰਟ ਤਾਂ ਸਿੱਧੇ ਤੁਸੀਂ ਬੀਬੀਸੀ ਰਿਪੋਰਟ ਪੜ੍ਹਿਓ ਤੁਸੀਂ ਨਾ ਪ੍ਰੋਗਰਾਮ ਤੋਂ ਬਾਅਦ ਟਾਈਮ ਲੱਗੇ ਤੁਹਾਨੂੰ ਅੱਜ ਨਾ ਬੀਬੀਸੀ ਖੋਲ ਲਿਓ। ਬੀਬੀਸੀ ਨੇ ਇੰਨੀ ਡੀਪਲੀ ਛਾਪੀ ਹੈ ਰਿਪੋਰਟ ਇਹ, ਤੇ ਬਹੁਤ ਬਹੁਤ ਜ਼ਿਆਦਾ ਡੀਪਲੀ ਇਸ ਗੱਲ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ।
ਹੂੰ
ਜੈਰਾਮ ਰਮੇਸ਼ ਨੇ ਕੀਤੀ ਵੀ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ, ਇਹ ਝੂਠੀ ਰਿਪੋਰਟ ਹੈ, ਸਾਡਾ ਦੇਸ਼ ਇੰਨਾ ਮਾੜਾ ਨਹੀਂ ਹੈਗਾ, ਅਸੀਂ ਇਕਜੁੱਟ ਹਾਂ ਸਾਰੇ।
ਹੂੰ
ਭਾਵੇਂ ਕਾਂਗਰਸੀ ਆ ਉਹ ਜੈਰਾਮ ਰਮੇਸ਼ ਕਾਂਗਰਸੀ ਆ, ਅਸੀਂ ਇਕਜੁੱਟ ਆ ਸਾਰੇ, ਸਾਨੂੰ ਕੋਈ ਦਬਾ ਨਹੀਂ ਸਕਦਾ। ਸਾਡੇ ਨਿੱਜੀ ਮਤਭੇਦ ਹੋ ਸਕਦੇ ਆ, ਪਰ ਮੁਲਕ ਲਈ ਸਾਡੇ ਅਸੀਂ ਇੱਕ।
ਹੂੰ
ਪਰ ਇਸ ਗੱਲ ਨੂੰ ਲੈ ਕੇ ਅਮਿਤ ਸ਼ਾਹ ਨੂੰ ਤੇ ਮੋਦੀ ਜੀ ਨੂੰ ਜਵਾਬ ਜ਼ਰੂਰ ਦੇਣਾ ਚਾਹੀਦਾ, ਉਹ ਡਿਨਾਈ ਕਰਨਾ ਚਾਹੀਦਾ।
ਬਿਲਕੁਲ।
ਰਮੇਸ਼ ਇਹ ਵੀ ਕਹਿੰਦੇ ਆ, ਇਹ ਬੜੀ ਵੱਡੀ ਗੱਲ ਆ। ਦੂਜੇ ਪਾਸੇ ਅਮਰੀਕਾ ਦੀ ਗੱਲ ਸੁਣ ਲਓ, ਉਹ ਕਹਿੰਦਾ ਜੀ ਭਾਰਤ ਨਾਲ ਡੀਲ ਕੀਤੀ ਉਹਨੇ ਸੱਤ ਸੌ ਪਚੱਤਰ ਕਰੋੜ ਰੁਪਏ ਦੀ, ਕੋਈ ਦਸ ਟੈਂਕ ਨੇ, ਦਸ ਸੌ ਟੈਂਕਰ ਨੇ, ਕਹਿੰਦੇ ਸੌ ਟੈਂਕ ਨੇ, ਕਿਲਰ ਟੈਂਕ ਕਿਲਰ ਦੇਵੇਗਾ ਉਹਨੂੰ, ਮਜ਼ਾਈਲਾਂ ਮਰ ਕੇ ਟੈਂਕ ਜੋ ਆਵੇਗਾ ਉਹਦੀ ਸਮੈਲ ਹੋਵੇਗੀ, ਉਹਨੂੰ ਸਮੈਲ ਆ ਗਈ ਤੇ ਉਹਨੂੰ ਸਮੈਲ ਜਾਂ ਜਿਵੇਂ ਧਮਕ ਜੋ ਵੀ ਕੁਝ ਵੀ ਹੈਗਾ ਤਰੀਕਾ ਹੁੰਦਾ, ਉਹ ਉਹਨੂੰ ਮਾਰ ਦੇਗਾ ਟੈਂਕਾਂ ਨੂੰ।
ਹੂੰ ਮਿਜ਼ਾਈਲਾਂ ਟਾਈਪ ਨੇ। ਹੂੰ ਹੂੰ
ਭਾਰ ਅਮਰੀਕਾ ਭਾਰਤ ਦੇਖੋ ਕਿੱਡਾ ਪਿਆਰਾ ਹੈ ਅਮਰੀਕਾ ਦਾ ਸਿਸਟਮ, ਪਾਕਿਸਤਾਨ ਨੂੰ ਵੀ ਹਥਿਆਰ ਦੇ ਰਿਹਾ, ਭਾਰਤ ਨੂੰ ਵੀ ਦੇ ਰਿਹਾ ਹਥਿਆਰ। ਉਹ ਅਸਲ 'ਚ ਇਹ ਜਿਹੜਾ ਭਾਰਤ ਤੇ ਪਾਕਿਸਤਾਨ ਦੀ ਜੰਗ ਹੈ ਨਾ ਜੀ ਸੰਧੂਰ, ਇਹ ਨਾ ਚੀਨ ਵਰਗੇ ਮੁਲਕਾਂ ਨੇ, ਰੂਸ ਵਰਗੇ ਮੁਲਕਾਂ ਨੇ, ਜਿਵੇਂ ਐਸ ਫੋਰ ਹੰਡਰਡ ਸੀ ਨਾ ਜੀ, ਉਹ ਰੂਸ ਤੋਂ ਆਇਆ ਸੀਗਾ, ਤੇ ਉਹ ਰੂਸ ਦੇ ਮੁਲਕਾਂ ਨੇ, ਅਮਰੀਕਾ ਵਰਗੇ ਮੁਲਕਾਂ ਨੇ, ਇਹਨਾਂ ਨੇ ਆਪਣੇ ਹਥਿਆਰਾਂ ਦੀ ਪਰਖ ਕੀਤੀ ਆ ਇੱਥੇ ਭੇਜ ਕੇ।
ਹੂੰ
ਹੈ ਨਾ ਕਮਾਲ ਦੀ ਗੱਲ। ਮੋਹਰੇ ਕੌਣ ਬਣਾਏ? ਦੋ ਮੁਲਕ, ਪਾਕਿਸਤਾਨ ਤੇ ਹਿੰਦੁਸਤਾਨ।
ਹੂੰ ਇੱਕ ਅਮਰੀਕੀ ਰਿਪੋਰਟ ਹੈ, ਉਸ ਅਮਰੀਕੀ ਰਿਪੋਰਟ ਦੇ ਵਿੱਚ ਕਈ ਤਰ੍ਹਾਂ ਦੇ ਦਾਅਵੇ ਕੀਤੇ ਗਏ ਨੇ। ਇੱਕ ਤਾਂ ਇਹ ਦਾਅਵਾ ਕਹਿੰਦੇ ਜੀ ਆਪਰੇਸ਼ਨ ਸੰਧੂਰ ਦੇ ਵਿੱਚ ਪਾਕਿਸਤਾਨ ਨੇ ਹਿੰਦੁਸਤਾਨ ਨੂੰ ਹਰਾਇਆ ਜੀ।
ਇਹ ਨਾ ਬੀਬੀਸੀ ਨੇ ਵੀ ਰਿਪੋਰਟ ਛਾਪੀ ਹੈ ਜੀ, ਇਹ ਹੋਰ ਕਈ ਅਖਬਾਰਾਂ ਨੇ ਛਾਪਤੀ ਹੈ।
ਹੂੰ
ਤਹਿਲਕਾ ਮੱਚਿਆ ਪਿਆ ਇੰਟਰਨੈਸ਼ਨਲ ਪੱਧਰ ਤੇ ਇਸ ਰਿਪੋਰਟ ਦਾ। ਇਹ ਅਸਲ ਵਿੱਚ U S China Economic and Security Review Commission ਹੈ ਜਿਹਦੀ ਰਿਪੋਰਟ ਆ ਇਹ।
ਹੂੰ
ਸੱਤ ਸੌ ਨੱਬੇ ਪੇਜ ਦੀ, ਮੇਰੇ ਅੱਠ ਸੌ ਪੇਜ ਦੀ ਰਿਪੋਰਟ ਆ ਇਹ। ਇਸ ਰਿਪੋਰਟ ਦੇ ਅਜੇ ਕੁਝ ਕੁ ਪੰਨੇ ਫਰੋਲੇ ਆ, ਜਿਹਦੇ ਵਿੱਚ ਕਿ ਇਹ ਸਾਹਮਣੇ ਆ ਗਿਆ ਕਿ ਇਹਨੇ ਕਹਿ ਤਾ ਕਿ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਆਪਰੇਸ਼ਨ ਸੰਧੂਰ ਕੀਤਾ ਗਿਆ ਸੀਗਾ, ਉਸ ਦੇ ਵਿੱਚ ਪਾਕਿਸਤਾਨ ਨੇ ਭਾਰਤ ਨੂੰ ਹਰਾਤਾ, ਹਾਰ ਗਿਆ ਭਾਰਤ ਕਹਿੰਦੇ ਇੱਥੇ। ਇਹ ਰਿਪੋਰਟ ਕਹਿੰਦੀ ਆ ਅਮਰੀਕਾ ਵਾਲੀ ਸੰਸਥਾ ਦੀ। ਇਹ ਸੰਸਥਾ ਬਣਾਈ ਸੀ ਅਮਰੀਕਾ ਨੇ ਚੀਨ ਦੇ ਸੁਰੱਖਿਆ ਸਿਸਟਮ, ਵੈਪਨ ਨੂੰ, ਹਥਿਆਰਾਂ ਨੂੰ ਪਰਖਣ ਵਾਸਤੇ। ਚੀਨ ਕਾਫੀ ਉੱਪਰ ਅੱਗੇ ਵਧ ਰਿਹਾ ਨਾ, ਭਾਵੇਂ ਕਿ ਚੀਨ ਨੇ ਇਸ ਗੱਲ ਨੂੰ ਡਿਨਾਈ ਕੀਤਾ, ਉਹ ਕਹਿੰਦੇ ਵੀ ਸਾਨੂੰ ਤੁਸੀਂ ਬਦਨਾਮ ਕਰੋ। ਕਹਿੰਦੇ ਵੀ ਜਿਹੜੀ ਚੀਨ ਦੇ ਹਥਿਆਰ ਵਰਤੇ ਨੇ ਪਾਕਿਸਤਾਨ ਨੇ, ਚੀਨ ਦੇ ਹਥਿਆਰ ਵਰਤ ਕੇ ਪਾਕਿਸਤਾਨ ਨੇ ਭਾਰਤ ਦੇ ਉੱਪਰ ਇਸ ਤਰੀਕੇ ਨਾਲ ਉਹਦੇ ਇਵਰ ਕਿ ਰਾਫੇਲ ਵਰਗਾ ਜਹਾਜ਼ ਗੇਰਤਾ, ਕਹਿੰਦੇ ਰਾਫੇਲ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਉਹ ਤਾਂ ਇਹ ਵੀ ਕਹਿੰਦੇ ਆ ਕਿ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ, ਛੱਬੀ ਮਾਰੇ ਗਏ ਸਾਡੇ ਭਾਰਤੀ, ਉਹ ਵੀ ਕਹਿੰਦੇ ਅੱਤਵਾਦੀ ਹਮਲਾ ਨਹੀਂ ਸੀਗਾ, ਉਹ ਵੀ ਇੱਕ ਨਸਲੀ ਹਮਲਾ ਸੀਗਾ, ਇੱਕ ਵਿਦਰੋਹੀ ਹਮਲਾ ਸੀਗਾ, ਵਿਦਰੋਹੀ ਹਮਲਾ ਸੀ ਕਹਿੰਦੇ ਉਹ ਵੀ। ਇੱਕ ਬੜੀ ਖਤਰਨਾਕ ਰਿਪੋਰਟ ਆ ਜੀ ਇਹ ਭਾਰਤ ਦੇ ਵਿਰੁੱਧ, ਬੜੀ ਵੱਡੀ। ਪਰ ਚੀਨ ਕਹਿੰਦਾ ਮੇਰੇ ਵਿਰੁੱਧ ਆ ਇਹ, ਉਹ ਕਹਿੰਦਾ ਮੈਨੂੰ ਬਦਨਾਮ ਕੀਤਾ ਜਾ ਰਿਹਾ ਦੁਨੀਆ ਵਿੱਚ, ਇਹ ਨੈਰੇਟਿਵ ਸਿਰਜ ਰਹੇ ਹੋ ਤੁਸੀਂ ਕਿ ਚੀਨ ਜਿਹੜਾ ਹਥਿਆਰ ਬਣਾ ਕੇ ਲੋਕਾਂ ਨੂੰ ਡਰਾ ਰਿਹਾ, ਦੁਨੀਆ ਨੂੰ ਡਰਾ ਰਿਹਾ।
ਹੂੰ
ਕਹਿੰਦਾ ਨਹੀਂ, ਪਰ ਇਹ ਗੱਲ ਚੀਨ ਬਿਲਕੁਲ ਪ੍ਰਚਾਰ ਰਿਹਾ ਕਿ ਮੇਰੇ ਹਥਿਆਰਾਂ ਦੇ ਨਾਲ ਪਾਕਿਸਤਾਨ ਜਿੱਤਿਆ ਭਾਰਤ ਨਾਲੋਂ।
ਜੇ ਮੈਂ ਆਪਣੇ ਹਥਿਆਰ ਦਿੱਤੇ ਆ ਪਾਕਿਸਤਾਨ ਨੂੰ ਤਾਂ ਭਾਰਤ ਜਿੱਤੇ, ਭਾਰਤ ਹਾਰ ਗਿਆ। ਇਹ ਪ੍ਰਚਾਰ ਰਿਹਾ ਚੀਨ, ਇਹ ਜ਼ਰੂਰ ਪ੍ਰਚਾਰ ਰਿਹਾ, ਜਿਸ ਕਰਕੇ ਉਹਦਾ ਇੰਡੋਨੇਸ਼ੀਆ ਦੇ ਨਾਲ ਇੱਕ ਸਮਝੌਤਾ ਹੋਇਆ ਪਝੱਤਰ ਹਜ਼ਾਰ ਕਰੋੜ ਰੁਪਏ ਦਾ।
ਹੂੰ
ਉਹਨੇ ਵੈਪਨ ਲੈਣੇ ਆ, ਹਥਿਆਰ ਲੈਣੇ ਆ ਚੀਨ ਤੋਂ ਇੰਡੋਨੇਸ਼ੀਆ ਨੇ। ਉਸ ਗੱਲ ਨੂੰ ਲੈ ਕੇ ਇਸ ਤਰ੍ਹਾਂ ਉਹ ਦੁਨੀਆ ਵਿੱਚ ਆਪਣੇ ਹਥਿਆਰ ਵੇਚਣਾ ਚਾਹੁੰਦਾ ਚੀਨ। ਇਹ ਗੱਲ ਪ੍ਰਚਾਰ ਕੇ ਵੀ ਮੈਂ ਪਾਕਿਸਤਾਨ ਨੂੰ ਮਦਦ ਕੀਤੀ ਸੀ ਤਾਂ ਕਰਕੇ ਐਡਾ ਵੱਡਾ ਮੁਲਕ ਹੈ ਭਾਰਤ, ਹਰਾਤਾ। ਹੁਣ ਜੈਰਾਮ ਰਮੇਸ਼ ਨੇ
ਹਾਰ ਗਿਆ ਵੈਸੇ, ਹਾਰ ਗਿਆ ਵੈਸੇ
ਇਹ ਰਿਪੋਰਟ ਕਹਿੰਦੀ ਹੈ,
ਜੀ।
ਔਰ ਕਹਿੰਦਾ ਰਾਫੇਲ ਵਰਗੇ ਜਹਾਜ਼ ਗੇਰ ਤੇ।
ਹੂੰ
ਜਿਹੜੀ ਰਿਪੋਰਟ ਕਹਿੰਦੀ ਹੈ, ਰਿਪੋਰਟ ਤਾਂ ਸਿੱਧੇ ਤੁਸੀਂ ਬੀਬੀਸੀ ਰਿਪੋਰਟ ਪੜ੍ਹਿਓ, ਤੁਸੀਂ ਨਾ ਪ੍ਰੋਗਰਾਮ ਤੋਂ ਬਾਅਦ ਟਾਈਮ ਲੱਗੇ ਤੁਹਾਨੂੰ ਅੱਜ ਨਾ ਬੀਬੀਸੀ ਖੋਲ੍ਹ ਲਿਓ। ਬੀਬੀਸੀ ਨੇ ਇੰਨੀ ਡੀਪਲੀ ਛਾਪੀ ਹੈ ਰਿਪੋਰਟ ਇਹ, ਤੇ ਬਹੁਤ ਬਹੁਤ ਜ਼ਿਆਦਾ ਡੀਪਲੀ ਇਸ ਗੱਲ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ।
ਹੂੰ
ਜੈਰਾਮ ਰਮੇਸ਼ ਨੇ ਕੀਤੀ ਵੀ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ, ਇਹ ਝੂਠੀ ਰਿਪੋਰਟ ਹੈ, ਸਾਡਾ ਦੇਸ਼ ਇੰਨਾ ਮਾੜਾ ਨਹੀਂ ਹੈਗਾ, ਅਸੀਂ ਇਕਜੁੱਟ ਹਾਂ ਸਾਰੇ, ਭਾਵੇਂ ਕਾਂਗਰਸੀ ਆ ਉਹ ਜੈਰਾਮ ਰਮੇਸ਼ ਕਾਂਗਰਸੀ ਆ, ਅਸੀਂ ਇਕਜੁੱਟ ਹਾਂ ਸਾਰੇ, ਸਾਨੂੰ ਕੋਈ ਦਬਾ ਨਹੀਂ ਸਕਦਾ, ਸਾਡੇ ਨਿੱਜੀ ਮਤਭੇਦ ਹੋ ਸਕਦੇ ਆ ਪਰ ਮੁਲਕ ਲਈ ਸਾਡੇ ਅਸੀਂ ਇੱਕ ਹਾਂ।
ਹੂੰ ਹੂੰ
ਪਰ ਇਸ ਗੱਲ ਨੂੰ ਲੈ ਕੇ ਅਮਿਤ ਸ਼ਾਹ ਨੂੰ ਤੇ ਮੋਦੀ ਜੀ ਨੂੰ ਜਵਾਬ ਜ਼ਰੂਰ ਦੇਣਾ ਚਾਹੀਦਾ, ਉਹ ਡਿਨਾਈ ਕਰਨਾ ਚਾਹੀਦਾ।
ਬਿਲਕੁਲ।
ਰਮੇਸ਼ ਇਹ ਵੀ ਕਹਿੰਦੇ ਆ, ਇਹ ਬੜੀ ਵੱਡੀ ਗੱਲ ਆ। ਦੂਜੇ ਪਾਸੇ ਅਮਰੀਕਾ ਦੀ ਗੱਲ ਸੁਣ ਲਓ, ਉਹ ਕਹਿੰਦਾ ਜੀ ਭਾਰਤ ਨਾਲ ਡੀਲ ਕੀਤੀ ਉਹਨੇ ਸੱਤ ਸੌ ਪਝੱਤਰ ਕਰੋੜ ਰੁਪਏ ਦੀ, ਕੋਈ ਦਸ ਟੈਂਕ ਨੇ, ਦਸ ਸੌ ਟੈਂਕਰ ਨੇ, ਕਹਿੰਦਾ ਸੌ ਟੈਂਕ ਨੇ ਕਿਲਰ, ਟੈਂਕ ਕਿਲਰ ਦੇਵੇਗਾ ਉਹਨੂੰ, ਮਜ਼ਾਈਲਾਂ ਮਰ ਕੇ ਟੈਂਕ ਜੋ ਆਵੇਗਾ ਉਹਦੀ ਸਮੈਲ ਹੋਵੇਗੀ, ਉਹਨੂੰ ਸਮੈਲ ਆ ਗਈ ਤੇ ਉਹਨੂੰ ਸਮੈਲ ਜਾਂ ਜਿਵੇਂ ਧਮਕ ਜੋ ਵੀ ਕੁਝ ਵੀ ਹੈਗਾ ਤਰੀਕਾ ਹੁੰਦਾ, ਉਹ ਉਹਨੂੰ ਮਾਰ ਦੇਗਾ ਟੈਂਕਾਂ ਨੂੰ।
ਹੂੰ ਮਿਜ਼ਾਈਲਾਂ ਟਾਈਪ ਨੇ। ਹੂੰ ਹੂੰ
ਭਾਰ ਅਮਰੀਕਾ ਭਾਰਤ ਦੇਖੋ ਕਿੱਡਾ ਪਿਆਰਾ ਹੈ ਅਮਰੀਕਾ ਦਾ ਸਿਸਟਮ, ਪਾਕਿਸਤਾਨ ਨੂੰ ਵੀ ਹਥਿਆਰ ਦੇ ਰਿਹਾ, ਭਾਰਤ ਨੂੰ ਵੀ ਦੇ ਰਿਹਾ ਹਥਿਆਰ। ਉਹ ਅਸਲ 'ਚ ਇਹ ਜਿਹੜਾ ਭਾਰਤ ਤੇ ਪਾਕਿਸਤਾਨ ਦੀ ਜੰਗ ਹੈ ਨਾ ਜੀ ਸੰਧੂਰ, ਇਹ ਨਾ ਚੀਨ ਵਰਗੇ ਮੁਲਕਾਂ ਨੇ, ਰੂਸ ਵਰਗੇ ਮੁਲਕਾਂ ਨੇ, ਜਿਵੇਂ ਐਸ ਫੋਰ ਹੰਡਰਡ ਸੀ ਨਾ ਜੀ, ਉਹ ਰੂਸ ਤੋਂ ਆਇਆ ਸੀਗਾ, ਤੇ ਉਹ ਰੂਸ ਦੇ ਮੁਲਕਾਂ ਨੇ, ਅਮਰੀਕਾ ਵਰਗੇ ਮੁਲਕਾਂ ਨੇ, ਇਹਨਾਂ ਨੇ ਆਪਣੇ ਹਥਿਆਰਾਂ ਦੀ ਪਰਖ ਕੀਤੀ ਆ ਇੱਥੇ ਭੇਜ ਕੇ।
ਹੂੰ
ਹੈ ਨਾ ਕਮਾਲ ਦੀ ਗੱਲ। ਮੋਹਰੇ ਕੌਣ ਬਣਾਏ? ਦੋ ਮੁਲਕ, ਪਾਕਿਸਤਾਨ ਤੇ ਹਿੰਦੁਸਤਾਨ।
ਹੂੰ ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।